ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਇਹ ਜਿਹੜਾ ਵਿਸ਼ਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਤੇ ਦੂਜੇ ਪਾਸੇ ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਇਹਨਾਂ ਦੇ ਸਬੰਧ ਵਿੱਚ ਹੈ। ਬਹੁਤ ਸਾਰੀਆਂ ਵੀਡੀਓਜ਼ ਵਿਦਵਾਨਾਂ ਵੱਲੋਂ ਪਹਿਲਾਂ ਇਸ ਵਿਸ਼ੇ ਦੇ ਉੱਤੇ ਆ ਚੁੱਕੀਆਂ ਨੇ। ਬਹੁਤ ਸਾਰੇ ਸਿਖਰ ਦੇ ਬੁਲਾਰਿਆਂ ਵੱਲੋਂ ਪੌਡਕਾਸਟ ਵੀ ਹੋ ਚੁੱਕੇ ਨੇ। ਮੇਰਾ ਵੀ ਮਨ ਕੀਤਾ ਮੈਂ ਵੀ ਕੁਛ ਨਾ ਕੁਛ ਆਪਣੇ ਵਿਚਾਰ ਆਪਣੀਆਂ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਕਰਾਂ। ਸਭ ਤੋਂ ਪਹਿਲੀ ਗੱਲ ਕਿ ਗੜਗੱਜ ਸਾਹਿਬ, ਇਹ ਜਿਹੜੀ ਲੜਾਈ ਸੀ ਨਾ, ਇਹ ਸਿਆਸਤ ਦੀ ਲੜਾਈ ਸੀ, ਸਿਆਸੀ ਲੜਾਈ ਸੀ। ਤੁਸੀਂ ਉਸ ਸਿਆਸਤ ਦੀ ਲੜਾਈ ਨੂੰ ਸਮਝ ਨਾ ਪਾਏ ਤੇ ਉਹਦਾ ਮੋਹਰਾ ਬਣ ਗਏ ਤੇ ਮੋਹਰਾ ਬਣ ਕੇ ਵਰਤੇ ਗਏ। ਜਾਂ ਤੇ ਤੁਸੀਂ ਲੜਾਈ ਨੂੰ ਸਮਝ ਨਾ ਪਾਏ ਤੇ ਜਾਂ ਤੁਹਾਡੀ ਕੋਈ ਨਾ ਕੋਈ ਮਜਬੂਰੀ ਬਣ ਗਈ ਜਿਹੜਾ ਤੁਸੀਂ ਡਿਸੀਜਨ ਲਿਆ ਉਸ ਡਿਸੀਜਨ ਦੇ ਉੱਤੇ ਖਲੋਣ ਲਈ। ਦੂਜੀ ਗੱਲ, ਤੁਸੀਂ ਧਾਰਮਿਕ ਆਗੂ ਸੀ ਤੇ ਤੁਹਾਨੂੰ ਧਾਰਮਿਕ ਆਗੂ ਬਣ ਕੇ ਰਹਿਣਾ ਹੀ ਸੋਭਦਾ ਹੈ। ਤੁਸੀਂ ਰਾਜਨੀਤੀ ਦੇ ਅੰਦਰ ਨਹੀਂ ਸੀ ਆਉਣਾ। ਇਹ ਠੀਕ ਹੈ ਵੀ ਰਾਜਨੀਤੀ ਤੇ ਧਰਮ ਨੂੰ ਆਪਾਂ ਵੱਖਰਾ ਨਹੀਂ ਕਰ ਸਕਦੇ, ਉਹ ਇੱਕ ਹੋਰ ਐਂਗਲ ਹੈ, ਪਰ ਰਾਜਨੀਤੀ ਨੂੰ ਨਜਿੱਠਣ ਵਾਲੇ ਜਾਂ ਰਾਜਨੀਤੀ ਦੇ ਲੀਡਰ ਉਹ ਤੇ ਪਹਿਲਾਂ ਤੋਂ ਹੀ ਨੇ ਔਰ ਬਹੁਤ ਸਾਰੇ ਨੇ ਔਰ ਤੁਹਾਡੇ ਨਾਲੋਂ ਸਿਆਣੇ ਵੀ ਹੋਣਗੇ, ਤੁਹਾਡੇ ਨਾਲੋਂ ਪਿੱਛੇ ਵੀ ਹੋਣਗੇ। ਤੋ ਤੁਸੀਂ ਇਸ ਲੜਾਈ ਨੂੰ ਆਪਣੇ ਮੋਢੇ ਦੇ ਉੱਤੇ ਲਿਆ ਤੇ ਕਿਉਂ ਲਿਆ? ਬਲਦੀ ਚਿੰਗਾਰੀ ਆਪਣੇ ਘਰ ਦੇ ਅੰਦਰ ਸੁੱਟੀ ਤੇ ਕਿਉਂ ਸੁੱਟੀ? ਦੂਜੀ ਗੱਲ, ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਧਾਰਮਿਕ ਮੁੱਦਿਆਂ ਨੂੰ ਲੈ ਕੇ ਤੁਹਾਡਾ ਬੋਲਣਾ ਬੜਾ ਜ਼ਰੂਰੀ ਹੈ। ਲੋਕ ਤੁਹਾਡੇ ਵੱਲੋਂ ਵਹਿੰਦੇ ਵੀ ਨੇ ਵੀ ਜਥੇਦਾਰ ਸਾਹਿਬ ਦਾ ਕੋਈ ਨਾ ਕੋਈ ਬਿਆਨ ਆਵੇ, ਕੋਈ ਨਾ ਕੋਈ ਹੁਕਮਨਾਮਾ ਆਵੇ। ਤੁਸੀਂ ਉਹਨਾਂ ਬਹੁਤ ਸਾਰਿਆਂ ਮੁੱਦਿਆਂ ਦੇ ਉੱਤੇ ਖਾਮੋਸ਼ੀ ਧਾਰਨ ਕੀਤੀ ਹੈ। ਉਹਦਾ ਕੀ ਕਾਰਨ ਹੈ? ਉਹਦਾ ਕਾਰਨ ਤੁਹਾਨੂੰ ਉਹਨਾਂ ਮੁੱਦਿਆਂ ਦੀ ਸਮਝ ਨਹੀਂ, ਜਾਂ ਮੁੱਦਿਆਂ ਵਾਲਿਆਂ ਤੋਂ ਡਰ ਲੱਗਦਾ ਹੈ, ਜਾਂ ਆਪਣੀ ਕੁਰਸੀ ਜਾਣ ਦਾ ਡਰ ਲੱਗਦਾ ਹੈ? ਕੀ ਕਾਰਨ ਰਹਿ ਸਕਦਾ ਹੈ ਉਹਨਾਂ ਮੁੱਦਿਆਂ ਦੇ ਉੱਤੇ? ਇੱਕ ਮੁੱਦਾ ਨਹੀਂ, ਤੇ ਮੈਂ ਅੱਜ ਇੱਥੇ ਮੁੱਦੇ ਨਹੀਂ ਗਿਣਾਉਣੇ ਕਿਉਂਕਿ ਮੁੱਦਿਆਂ ਦੀ ਲਿਸਟ ਬੜੀ ਲੰਮੀ ਹੈ ਤੇ ਉਹ ਆਲਰੇਡੀ ਤੁਹਾਡੇ ਤੱਕ ਬਹੁਤ ਸਾਰੇ ਮੁੱਦੇ ਪਹੁੰਚ ਵੀ ਚੁੱਕੇ ਨੇ। ਥਾਂ ਥਾਂ ਤੋਂ ਵਿਦਵਾਨਾਂ ਵੱਲੋਂ ਜਿਹੜੀਆਂ ਵੀਡੀਓ ਜਾ ਰਹੀਆਂ ਨਾ, ਉਹਨਾਂ ਨੂੰ ਸੁਣ ਵੀ ਲਿਓ। ਅਕਾਲ ਤਖਤ ਸਾਹਿਬ ਨੂੰ ਚੁਣੌਤੀ ਭਗਵੰਤ ਮਾਨ ਜੀ ਨੇ ਨਹੀਂ ਦਿੱਤੀ। ਅਕਾਲ ਤਖਤ ਨੂੰ ਚੁਣੌਤੀ ਦਸਮ ਗ੍ਰੰਥ ਦਾ ਪ੍ਰਕਾਸ਼ ਕਰਨ ਵਾਲਿਆਂ ਨੇ ਦਿੱਤੀ ਹੈ। ਕਦੋਂ ਦਾ ਹੁਕਮਨਾਮਾ ਹੋਇਆ ਹੈ ਵੀ ਦਸਮ ਗ੍ਰੰਥ ਦਾ ਪ੍ਰਕਾਸ਼ ਜਾਂ ਕਿਸੇ ਵੀ ਦੂਜੇ ਗ੍ਰੰਥ ਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਨਹੀਂ ਹੋਣਾ ਚਾਹੀਦਾ? ਪਰ ਜਿਹੜੇ ਪ੍ਰਕਾਸ਼ ਕਰਦੇ ਨੇ, ਕਦੇ ਤੁਸੀਂ ਉਹਨਾਂ ਨੂੰ ਤਲਬ ਕੀਤਾ? ਕਦੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਗੱਲੋਂ ਜਵਾਬਦੇਹ ਹੋ? ਨਹੀਂ।
ਜਿਹੜੀਆਂ ਗੱਲਾਂ ਕਰਨ ਵਾਲੀਆਂ ਸਨ ਡੇਰੇਦਾਰਾਂ ਦੀਆਂ, ਉਹ ਗੱਲਾਂ ਤੁਸੀਂ ਕਦੇ ਸਾਹਮਣੇ ਲੈ ਕੇ ਆਂਦੀਆਂ ਵੀ ਆਹ ਡੇਰੇਦਾਰਾਂ ਨੇ ਮਰਿਆਦਾ ਦਾ ਘਾਣ ਕੀਤਾ ਹੈ, ਮਰਿਆਦਾ ਦਾ ਉਲੰਘਣ ਕੀਤਾ ਹੈ? ਹਾਲਾਂਕਿ ਤੁਸੀਂ ਮਰਿਆਦਾ ਦੇ ਪਹਿਰੇਦਾਰ ਹੋ, ਅਕਾਲ ਤਖਤ ਦੇ ਪਹਿਰੇਦਾਰ ਮਤਲਬ ਮਰਿਆਦਾ ਦੇ ਪਹਿਰੇਦਾਰ। ਤੇ ਜਿਹੜੀ ਮਰਿਆਦਾ ਤੁਹਾਡੀ ਮਰਿਆਦਾ ਜਿਹਦੇ ਪਹਿਰੇਦਾਰ ਹੋ, ਉਹ ਮਰਿਆਦਾ ਜਿਨ੍ਹਾਂ ਡੇਰਿਆਂ ਤੇ ਲਾਗੂ ਨਹੀਂ, ਉਹਨਾਂ ਡੇਰਿਆਂ ਤੇ ਤੁਸੀਂ ਸਨਮਾਨ ਚਿੰਨ੍ਹ ਵੀ ਦਿੰਦੇ ਹੋ, ਉੱਥੇ ਸਰੋਪੇ ਵੀ ਦਿੰਦੇ ਹੋ, ਉਹਨਾਂ ਤੋਂ ਲਿਫਾਫੇ ਵੀ ਲੈਂਦੇ ਹੋ। ਕਿਉਂ ਐਸਾ ਦੋਹਰਾ ਕਿਰਦਾਰ ਕਿਉਂ, ਡਬਲ ਕਰੈਕਟਰ ਕਿਉਂ? ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਨਾਲੇ ਤੁਸੀਂ ਕਹਿ ਰਹੇ ਹੋ ਵੀ ਭਗਵੰਤ ਮਾਨ ਜੀ ਪਤਿਤ ਨੇ ਤੇ ਨਾਲੇ ਉਹਨਾਂ ਨੂੰ ਅਕਾਲ ਤਖਤ ਤੇ ਤਲਬ ਕਰ ਰਹੇ ਹੋ। ਪਤਿਤ ਬੰਦੇ ਨੂੰ ਤਲਬ ਤੇ ਕੀਤਾ ਨਹੀਂ ਜਾ ਸਕਦਾ। ਖੈਰ, ਇਸ ਤੋਂ ਅੱਗੇ, ਪਤਿਤ ਉਹ ਹੁੰਦਾ ਹੈ, ਆਪ ਜੀ ਚੰਗੇ ਹੋ, ਸਿਆਣੇ ਹੋ, ਸੂਝਵਾਨ ਹੋ, ਤੁਹਾਨੂੰ ਪਤਾ ਹੈ, ਮੈਂ ਤੇ ਯਾਦ ਕਰਾ ਰਿਹਾ, ਕਿਉਂਕਿ ਜਦੋਂ ਕੋਈ ਬੰਦਾ ਭੁੱਲ ਜਾਂਦਾ ਹੈ ਤੇ ਯਾਦ ਕਰਾਉਣਾ ਵੀ ਬੜਾ ਜ਼ਰੂਰੀ ਹੁੰਦਾ ਹੈ। ਚਾਰ ਬੱਜਰ ਕੁਰਹਿਤਾਂ ਵਿੱਚੋਂ ਜਿਹੜਾ ਕੋਈ ਬੰਦਾ ਕੁਰਹਿਤ ਕਰ ਲਵੇ ਨਾ, ਉਹਨੂੰ ਕਹਿੰਦੇ ਆ ਪਤਿਤ। ਖੈਰ, ਮਾਨ ਸਾਹਿਬ ਦੀਆਂ ਗੱਲਾਂ ਦਾ ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਓਪੀਨੀਅਨ ਹੈ, ਮਾਨ ਸਾਹਿਬ ਦੀਆਂ ਗੱਲਾਂ ਦਾ ਤੁਹਾਡੇ ਕੋਲ ਜਵਾਬ ਨਹੀਂ ਹੈ। ਉਹ ਜਵਾਬ ਕਿਉਂ ਨਹੀਂ, ਇਸ ਗੱਲ ਦਾ ਤੁਹਾਨੂੰ ਵੀ ਪਤਾ ਹੈ। ਕਿੰਨੇ ਘਪਲੇ ਹੁੰਦੇ ਨੇ ਸ਼੍ਰੋਮਣੀ ਕਮੇਟੀ ਦੇ ਅੰਦਰ, ਔਰ ਤੁਹਾਡੇ ਆਪਣੇ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਵੀ ਕਹਿ ਰਹੇ ਨੇ ਕਿ ਛੋਟੇ-ਮੋਟੇ ਘੁਟਾਲੇ ਚੱਲਦੇ ਰਹਿੰਦੇ ਨੇ। ਤੁਸੀਂ ਉਹਨਾਂ ਤੇ ਕਦੇ ਬੋਲੇ ਹੋ? ਨਹੀਂ ਬੋਲੇ, ਔਰ ਉਹਨਾਂ ਘੁਟਾਲਿਆਂ ਦੇ ਉੱਤੇ ਬੋਲੋਗੇ ਵੀ ਨਹੀਂ। ਅਕਾਲ ਤਖਤ ਨੂੰ ਮੋਢਾ ਬਣਾ ਕੇ ਨਾ ਵਰਤੋ, ਇਹ ਮੇਰੀ ਨਿੱਜੀ ਰਿਕੁਐਸਟ ਹੈ ਤੁਹਾਡੇ ਅੱਗੇ ਜਥੇਦਾਰ ਸਾਹਿਬ, ਅਕਾਲ ਤਖਤ ਨੂੰ ਮੋਢਾ ਬਣਾ ਕੇ ਨਾ ਵਰਤੋ। ਪਹਿਲਾਂ ਹੀ ਤੁਹਾਡਾ ਮੋਢਾ ਕਿਸੇ ਦੂਜੇ ਨੇ ਵਰਤ ਲਿਆ ਹੈ। ਜੋ ਤੁਸੀਂ ਬੋਲਦੇ ਹੋ ਨਾ, ਉਹ ਜ਼ੁਬਾਨ ਤੁਹਾਡੀ ਹੈ, ਪਰ ਲਫ਼ਜ਼ ਕਿਸੇ ਦੂਜੇ ਦੇ ਨੇ। ਮੋਢਾ ਤੁਹਾਡਾ ਹੈ, ਗੋਲੀ ਕਿਸੇ ਦੂਜੇ ਦੀ ਹੈ। ਇੱਕ ਗੱਲ ਮੇਰੇ ਸਾਹਮਣੇ ਹੋਰ ਆਉਂਦੀ ਹੈ, ਜਿਵੇਂ ਸਾਡੇ ਰਹਿ ਚੁੱਕੇ ਜਥੇਦਾਰ ਸਰਦਾਰ ਹਰਪ੍ਰੀਤ ਸਿੰਘ ਜੀ ਅੱਜ ਥਾਂ ਥਾਂ ਤੇ ਵਿਸ ਘੋਲਦੇ ਹੋਏ ਨਜ਼ਰ ਪੈਂਦੇ ਨਾ, ਅਕਾਲੀ ਦਲ ਦੇ ਵਿਰੋਧ ਵਿੱਚ, ਜਾਂ ਜਿਹੜੀਆਂ ਕੁਰਹਿਤਾਂ ਨੇ, ਜਾਂ ਜਿਹੜੇ ਧੱਕੇ ਨੇ, ਜਾਂ ਜਿਹੜੇ ਇੱਦਾਂ ਦੀਆਂ ਕੁਛ ਗੱਲਾਂ ਨੇ ਨਹੀਂ ਹੋਣੀਆਂ ਚਾਹੀਦੀਆਂ ਸਿੱਖ ਪੰਥ ਦੇ ਅੰਦਰ, ਉਹ ਵਿਸ ਘੋਲਦੇ ਮਿਲਦੇ ਨਾ ਨੰਬਰ ਇੱਕ ਦੇ ਉੱਤੇ। ਤੇ ਇਹ ਵਿਸ ਉਹਨਾਂ ਨੇ ਉਦੋਂ ਨਾ ਘੋਲੀ ਜਦੋਂ ਉਹ ਜਥੇਦਾਰ ਸਨ, ਉਦੋਂ ਹੱਸ ਹੱਸ ਕੇ ਲਿਫਾਫੇ ਲੈਂਦੇ ਰਹੇ, ਜੀ ਹਜ਼ੂਰੀ ਕਰਦੇ ਰਹੇ। ਪਰ ਖੈਰ, ਜਿਵੇਂ ਉਹ ਵਿਸ ਘੋਲਦੇ ਨਾ, ਇੱਦਾਂ ਹੀ ਮੇਰੀ ਗੱਲ ਨੂੰ ਯਾਦ ਰੱਖ ਲਿਓ, ਤੁਸੀਂ ਵੀ ਵਿਸ ਘੋਲੋਗੇ, ਪਰ ਉਸ ਦਿਨ ਜਿਸ ਦਿਨ ਇਹ ਅਕਾਲ ਤਖਤ ਵਾਲੇ ਜਥੇਦਾਰੀ ਦਾ ਰੁਤਬਾ, ਇਹ ਗੱਦੀ ਤੁਹਾਡੇ ਕੋਲ ਨਾ ਰਹੇ।
ਅੱਜ ਸਮਾਂ ਹੈ ਤੇ ਸਮੇਂ ਦੇ ਉੱਤੇ ਬੋਲਿਆ ਹੋਇਆ ਸੱਚ ਸੱਚ ਹੁੰਦਾ ਹੈ। ਸਮਾਂ ਨਿਕਲ ਜਾਣ ਤੋਂ ਬਾਅਦ ਬੋਲਿਆ ਹੋਇਆ ਸੱਚ ਝੂਠ ਨਾਲੋਂ ਵੀ ਕਈ ਗੁਣਾ ਬਦਤਰ ਹੁੰਦਾ ਹੈ। ਕਲਪਦਾ ਰਿਹਾ ਹਰਪ੍ਰੀਤ ਸਿੰਘ ਅੱਜ, ਉਹਦੇ ਕਲਪਣ ਦਾ ਕੀ ਅਰਥ ਹੈ? ਕਲਪਦੇ ਰਹੋਗੇ ਤੁਸੀਂ, ਬਾਅਦ ਵਿੱਚ ਤੁਹਾਡੇ ਕਲਪਣ ਦਾ ਸੱਚ ਬੋਲਣ ਦਾ ਕੋਈ ਅਰਥ ਨਹੀਂ ਰਹੇਗਾ। ਅੱਜ ਬੋਲੋ, ਸਮੇਂ ਤੇ ਬੋਲਿਆ ਹੋਇਆ ਸੱਚ ਹੀ ਸੱਚ ਹੈ। ਇੱਕ ਉਦਾਹਰਨ ਦਿਆਂ, ਇੱਕ ਬਜ਼ੁਰਗ ਬੰਦਾ ਹੈ, ਅੱਖੋਂ ਘੱਟ ਦਿਸਦਾ ਹੈ, ਹੱਥ ਦੇ ਅੰਦਰ ਉਹ ਡੰਗੋਰੀ ਸੋਟੀ ਲੈ ਕੇ, ਡਾਂਗ ਲੈ ਕੇ ਚੱਲ ਰਿਹਾ ਹੈ। ਤੁਹਾਨੂੰ ਪਤਾ ਹੈ ਅਗਲੇ ਪਾਸੇ ਖੱਡਾ ਹੈ, ਤੁਸੀਂ ਕੋਲ ਹੋ ਪਰ ਤੁਸੀਂ ਬੋਲ ਨਹੀਂ ਰਹੇ। ਉਹ ਬਜ਼ੁਰਗ ਬੰਦਾ ਉਸ ਖੱਡ ਦੇ ਅੰਦਰ, ਪਾਣੀ ਦੇ ਅੰਦਰ ਡਿੱਗ ਪੈਂਦਾ ਹੈ, ਉਹਨੂੰ ਸੱਟ ਲੱਗ ਜਾਂਦੀ ਹੈ ਤੇ ਫਿਰ ਤੁਸੀਂ ਬੋਲਦੇ ਹੋ ਇੱਥੇ ਖੱਡਾ ਸੀ, ਖੱਡਾ ਬੰਦ ਹੋਣਾ ਚਾਹੀਦਾ ਹੈ। ਪਰ ਜਦੋਂ ਕੋਲ ਖਲੋਤੇ ਸੀ, ਬਜ਼ੁਰਗ ਨੂੰ ਡਿੱਗਦੇ ਨੂੰ ਵੇਖ ਰਹੇ ਸੀ, ਉਦੋਂ ਕਿਉਂ ਨਾ ਬੋਲੇ? ਅਗਰ ਉਸ ਵਕਤ ਸੱਚ ਬੋਲਿਆ ਹੁੰਦਾ ਤੇ ਬਜ਼ੁਰਗ ਡਿੱਗਣੋਂ ਬਚ ਜਾਂਦਾ। ਇੱਕ ਉਦਾਹਰਨ ਮੈਂ ਤੁਹਾਡੇ ਸਾਹਮਣੇ ਲਿਆਂਦੀ ਹੈ। ਅੱਜ ਜਿਹੜੀਆਂ ਵਧੀਕੀਆਂ ਬਾਰੇ ਤੁਹਾਨੂੰ ਪਤਾ ਹੈ, ਤੁਸੀਂ ਖਾਮੋਸ਼ ਹੋ। ਤੁਹਾਡੀ ਖਾਮੋਸ਼ੀ ਦਾ ਕਾਰਨ ਤੁਹਾਡੀ ਕੁਰਸੀ ਨੂੰ ਸੰਭਾਲਣਾ ਹੈ, ਪੈਸੇ ਨੂੰ ਸੰਭਾਲਣਾ ਹੈ ਜਾਂ ਕੀ ਕਾਰਨ ਹੈ? ਤੁਸੀਂ ਬੋਲਦੇ ਕਿਉਂ ਨਹੀਂ? ਤੇ ਜਿਹੜੇ ਮੁੱਦੇ ਨਹੀਂ ਉਠਾਉਣ ਵਾਲੇ ਉਹਨਾਂ ਨੂੰ ਤੁਸੀਂ ਉਠਾ ਕੇ ਬਹਿ ਜਾਂਦੇ ਹੋ। ਮੈਂ ਇੱਕ ਹੋਰ ਗੱਲ ਕਰਨਾ ਵੀ ਜਦੋਂ ਤੁਸੀਂ ਗੱਦੀ ਤੇ ਹੁੰਦੇ ਹੋ ਜਥੇਦਾਰ ਸਾਹਿਬ ਜੀ, ਉਦੋਂ ਤੁਹਾਨੂੰ ਇੱਕ ਤਰਫਾ ਹੀ ਕਿਉਂ ਦਿਸਦਾ ਹੈ? ਸਮੁੱਚਤਾ ਕਿਉਂ ਨਹੀਂ ਦਿਸਦੀ? ਤੇ ਸਾਂਝੀਵਾਲਤਾ ਉਦੋਂ ਕਿਉਂ ਭੁੱਲ ਜਾਂਦੀ ਹੈ? ਉਦੋਂ ਤੁਹਾਨੂੰ ਕੌਮ ਅੱਖੋਂ ਪਰੋਖੇ ਕਿਉਂ ਹੋ ਜਾਂਦੀ ਹੈ? ਤੇ ਕੌਮ ਦੇ ਕੁਝ ਕੁ ਬੰਦੇ, ਕੁਝ ਕੁ ਲੀਡਰ ਉਹੀ ਤੁਹਾਨੂੰ ਜਥੇ ਲੱਗਦੇ ਨੇ, ਉਹੀ ਸਾਰਾ ਪੰਥ ਲੱਗਦਾ ਹੈ, ਉਹੀ ਕੌਮ ਲੱਗਦੀ, ਉਹੀ ਸਿੱਖ ਲੱਗਦੇ ਨੇ, ਬਾਕੀ ਸਾਰੇ ਨਜ਼ਰਅੰਦਾਜ਼ ਕਰ ਦਿੰਦੇ ਹੋ। ਇਹਦਾ ਕਾਰਨ ਕੀ? ਆਪਣੀ ਬੁੱਕਲ ਦੇ ਅੰਦਰ ਝਾਤੀ ਮਾਰਿਓ, ਇਹ ਮੇਰੀ ਰਿਕੁਐਸਟ ਹੈ, ਔਰ ਵੇਖਿਓ। ਖੈਰ, ਸਾਂਝਾ ਵੇਖਣ ਦੀ ਤੌਫੀਕ ਆਪਣੇ ਅੰਦਰ ਪੈਦਾ ਕਰੋ ਤਾਂ ਕਿ ਤੁਸੀਂ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿ ਸਕੋ। ਦੂਜੀ ਗੱਲ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵਰਤਣਾ ਹੈ ਉਹਨਾਂ ਲੋਕਾਂ ਨੇ ਨਾ ਵਰਤ ਕੇ ਤੇ ਬਾਹਰ ਸੁੱਟ ਦੇਣਾ ਹੈ, ਤੇ ਜਦੋਂ ਸੁੱਟ ਦੇਣਾ ਹੈ ਉਦੋਂ ਤੁਸੀਂ, ਮੈਂ ਜਿਹੜੀ ਗੱਲ ਕਹਿ ਚੁੱਕਾ, ਉਦੋਂ ਵਿਸ ਘੋਲਦੇ ਨਜ਼ਰ ਪਾਓਗੇ। ਜੇ ਮੇਰੀ ਗੱਲ ਝੂਠ ਲੱਗਦੀ ਹੈ ਜਾਂ ਕੌੜੀ ਲੱਗਦੀ ਹੈ ਤੇ ਜਿਹੜੇ ਰਹਿ ਚੁੱਕੇ ਜਥੇਦਾਰ ਨੇ ਉਹਨਾਂ ਦਾ ਹਸ਼ਰ ਵੇਖ ਲਓ। ਕਿਹੜਾ ਜਥੇਦਾਰ ਹੈ ਜਿਹੜਾ ਮੌਕੇ ਤੇ ਸੱਚ ਬੋਲ ਕੇ, ਹਾਂ ਜਿਨ੍ਹਾਂ ਨੇ ਸੱਚ ਬੋਲਿਆ ਉਹਨਾਂ ਨੂੰ ਸਾਡੀ ਨੱਤ, ਉਹਨਾਂ ਨੂੰ ਨਤਮਸਤਕ ਹੁੰਨੇ ਆ, ਨਮਸਕਾਰ ਕਰਨੇ ਆ, ਸਲਾਮ ਸਿਜਦਾ ਕਰਨੇ ਆ ਉਹਨਾਂ ਨੂੰ। ਪਰ ਬਹੁਤਿਆਂ ਦਾ ਹਾਲ ਇਹ ਹੈ, ਜਦੋਂ ਗੱਦੀਆਂ ਲਹਿ ਜਾਂਦੇ ਨੇ ਉਦੋਂ ਉਹਨਾਂ ਨੂੰ ਸੱਚ ਦਿਸਣਾ ਸ਼ੁਰੂ ਹੋ ਜਾਂਦਾ ਹੈ, ਗਲਤ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ, ਤੇ ਜਦੋਂ ਗੱਦੀ ਤੇ ਹੁੰਦੇ ਨੇ ਉਦੋਂ ਲਿਫਾਫੇ ਦਿਸਦੇ ਨੇ, ਵਡਿਆਈ ਦਿਸਦੀ ਹੈ, ਅਹੁਦੇ ਅਹੁਦੇ ਦਿਸਦੇ ਨੇ, ਹੋਰ ਕੁਝ ਵੀ ਨਹੀਂ। ਖੈਰ, ਇਹਨਾਂ ਗੱਲਾਂ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਮਿਆਰ ਦਿਨ ਪਰ ਰਾਤ ਲਗਾਤਾਰ ਡਿੱਗਦਾ ਜਾ ਰਿਹਾ ਹੈ। ਫਿਰ ਤੁਸੀਂ ਹੋਕਾ ਦਿੰਦੇ ਹੋ, ਰੌਲਾ ਪਾਉਂਦੇ ਹੋ, ਵੇਖੋ ਜੀ ਅਕਾਲ ਤਖਤ ਨੂੰ ਚੈਲੰਜ। ਕਿਹਨੇ ਕਰਾਇਆ ਚੈਲੰਜ? ਤੁਸੀਂ ਕਰਾਉਂਦੇ ਹੋ। ਕਿਉਂ ਕਰਾਉਂਦੇ ਹੋ? ਕਿਉਂਕਿ ਤੁਸੀਂ ਉਸ ਜਗ੍ਹਾ ਤੇ ਬਹਿ ਕੇ ਜਗ੍ਹਾ ਦੀ ਯੋਗਤਾ ਨੂੰ ਕਾਇਮ ਰੱਖਣ ਵਿੱਚ ਮਦਦਗਾਰ ਨਹੀਂ ਹੋ। ਅਹੁਦੇ ਤੇ ਬਹਿ ਕੇ ਅਹੁਦੇ ਦੀ ਯੋਗਤਾ ਨੂੰ ਕਾਇਮ ਰੱਖਣ ਵਿੱਚ ਸਹਾਇਕ ਨਹੀਂ ਹੋ। ਖੈਰ, ਹੁਣ ਮੈਂ ਇਹ ਗੱਲ ਕਰਦਿਆਂ ਜਿੱਥੋਂ ਰੌਲਾ ਰੱਪਾ ਚੱਲਿਆ ਅੱਜ ਵਾਲਾ ਸੀਐਮ ਸਾਹਿਬ ਦੇ ਨਾਲ ਸਾਰਾ ਤਿੰਨ ਸੌ ਅਠਾਈ ਸਰੂਪਾਂ ਵਾਲਾ, ਤਿੰਨ ਸੌ ਅਠਾਈ ਸਰੂਪ ਕੋਈ ਇੱਦਾਂ ਤਾਂ ਹੈ ਨਹੀਂ ਵੀ ਜਿਹੜਾ ਟਿਸ਼ੂ ਪੇਪਰ ਚੁੱਕ ਕੇ ਕੋਈ ਜੇਬ ਦੇ ਅੰਦਰ ਪਾ ਕੇ ਤੇ ਉਹਨਾਂ ਨੂੰ ਨਿਕਲ ਗਿਆ। ਤਿੰਨ ਸੌ ਅਠਾਈ ਸਰੂਪ ਗਏ ਤੇ ਕਿੱਦਾਂ ਗਏ, ਉਹ ਸਰੂਪ ਦਿੱਤੇ ਤੇ ਕਿੰਨੇ ਦਿੱਤੇ, ਉਹਨਾਂ ਦਾ ਕੋਈ ਰਿਕਾਰਡ ਤੁਹਾਡੇ ਕੋਲ ਕਿਉਂ ਨਹੀਂ ਹੈ? ਤੇ ਇਹਦੇ ਨਾਲ ਖਤਰਾ ਪਤਾ ਕੀ ਹੈ? ਖਤਰਾ ਇਹ ਹੈ ਵੀ ਤਿੰਨ ਸੌ ਅਠਾਈ ਸਰੂਪਾਂ ਦੇ ਅੰਦਰ ਕੋਈ ਗੈਰ ਸਿੱਖ ਜਿਹੜਾ ਸਿੱਖੀ ਨੂੰ ਢਾਹ ਲਾਉਣੀ ਚਾਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਢਾਹ ਲਾਉਣਾ ਚਾਹੁੰਦਾ ਹੈ, ਹੋ ਸਕਦਾ ਹੈ ਉਹਨਾਂ ਦੇ ਅੰਦਰ ਕਿਧਰੇ ਜਾ ਕੇ ਫੇਰ ਬਦਲ ਕਰਨ ਦੀ ਕੋਸ਼ਿਸ਼ ਕਰੇ, ਕੁਝ ਹੀ ਚਾਲ ਚੱਲੇ। ਕੱਲ੍ਹ ਉਹ ਤਿੰਨ ਸੌ ਅਠਾਈ ਸਰੂਪ ਥਾਂ ਥਾਂ ਦੇ ਉੱਤੇ ਦੁਬਾਰਾ ਪ੍ਰਕਾਸ਼ਮਾਨ ਹੋ ਜਾਣ ਤੇ ਫਿਰ ਤੁਸੀਂ ਕਹੋਗੇ ਆਹ ਸਰੂਪ ਚੰਗਾ ਹੈ, ਉਹ ਕਹਿਣਗੇ ਉਹ ਸਰੂਪ ਚੰਗਾ ਹੈ। ਆਉਣ ਵਾਲੇ ਪੰਜਾਹ ਸੌ ਸਾਲਾਂ ਤੱਕ ਉਹ ਜਿਹੜੇ ਸਰੂਪ ਜਿਨ੍ਹਾਂ 'ਚ ਰਲਾ ਪਿਆ ਹੋਏਗਾ ਨਾ, ਉਹ ਕਹਿਣਗੇ ਵੀ ਵੇਖੋ ਜੀ ਸਾਡੇ ਕੋਲ ਤੇ ਸੌ ਸਾਲ ਪੁਰਾਣਾ ਸਰੂਪ ਹੈ, ਪੰਜਾਹ ਸਾਲ ਪੁਰਾਣਾ ਸਰੂਪ ਹੈ, ਅਸੀਂ ਇਹਨੂੰ ਕਿੱਦਾਂ ਝੁਠਲਾ ਦਈਏ, ਪਰ ਉਹਦੇ ਵਿੱਚ ਰਲਾ ਪਿਆ ਹੋਏਗਾ ਤੇ ਤੁਹਾਡੀ ਹਾਜ਼ਰੀ ਵਿੱਚ ਰਲਾ ਪਿਆ ਹੋਏਗਾ। ਅਗਰ ਤੁਸੀਂ ਇਹ ਮੁੱਦਾ ਚੁੱਕਿਆ ਹੁੰਦਾ, ਸਟੈਂਡ ਲਿਆ ਹੁੰਦਾ, ਸਖਤੀ ਦੇ ਨਾਲ ਸਟੈਂਡ ਲਿਆ ਹੁੰਦਾ, ਤੇ ਮਾਨ ਸਾਹਿਬ ਨੂੰ ਸਟੈਂਡ ਲੈਣ ਦੀ ਕੀ ਲੋੜ ਸੀ? ਮਾਨ ਸਾਹਿਬ ਨੇ ਗੱਲ ਤਾਂ ਚੁੱਕੀ, ਸਰਕਾਰ ਹੈ, ਸਰਕਾਰ ਨੂੰ ਇਹ ਫੈਸਲਾ ਤਾਂ ਲੈਣਾ ਪਿਆ ਕਿਉਂਕਿ ਤੁਸੀਂ ਫੈਸਲਾ ਲੈਣ ਦੇ ਵਿੱਚ ਅਸਫਲ ਰਹੇ ਹੋ, ਤੁਸੀਂ ਫੈਸਲਾ ਲੈਣ ਦੇ ਵਿੱਚ ਕਾਮਯਾਬ ਨਹੀਂ ਹੋਏ। ਕਿਸੇ ਦਾ ਡਰ ਸੀ ਜਾਂ ਕੀ ਕਾਰਨ ਸੀ ਇਹ ਤੁਹਾਨੂੰ ਪਤਾ ਹੈ। ਇਸ ਤੋਂ ਬਾਅਦ ਤੁਸੀਂ ਕਦੇ ਵੀ ਪਖੰਡੀ ਸਾਧਾਂ ਨੂੰ ਤਲਬ ਨਹੀਂ ਕੀਤਾ ਜਿਹੜੇ ਮਰਿਆਦਾ ਦੀਆਂ ਧੱਜੀਆਂ ਉਡਾ ਰਹੇ ਨੇ, ਤੇ ਤੁਸੀਂ ਮਰਿਆਦਾ ਦੇ ਪਹਿਰੇਦਾਰ ਹੋ, ਮੈਂ ਗੱਲ ਕਹਿ ਚੁੱਕਾ। ਅਖੀਰ ਤੇ ਇੱਕ ਗੱਲ ਕਹਿਣਾ, ਇੱਕ ਪਖੰਡੀ ਸਾਧ ਨੂੰ ਤੁਸੀਂ ਸਰੋਪਾ ਵੀ ਦੇ ਰਹੇ ਹੋ, ਉਹਦੀਆਂ ਫੋਟੋਆਂ ਵੀ, ਵੀਡੀਓ ਵੀ ਵਾਇਰਲ ਨੇ, ਔਰ ਉਹਨੂੰ ਸਨਮਾਨ ਚਿੰਨ੍ਹ ਵੀ ਦੇ ਰਹੇ ਹੋ, ਤੇ ਉਹ ਜਿਹੜਾ ਪਖੰਡੀ ਸਾਧ ਹੈ ਉਹ ਬੇਅੰਤ ਸਿੰਘ ਦੇ ਬਾਰੇ ਇਹ ਕਹਿ ਰਿਹਾ ਹੈ ਵੀ ਉਹ ਸਾਡੇ ਆਸ਼ੀਰਵਾਦ ਨਾਲ, ਸਾਡੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਸੀਐਮ ਬਣਿਆ ਸੀ, ਜਿਹਨੇ ਪੰਜਾਬ ਦੀ ਜਵਾਨੀ ਨੂੰ ਵੱਡੇ ਲੈਵਲ ਦੇ ਉੱਤੇ ਖਤਮ ਕੀਤਾ। ਪਰ ਤੁਹਾਡਾ ਇੱਧਰ ਧਿਆਨ ਨਹੀਂ ਜਾਣਾ, ਕਦੇ ਵੀ ਨਹੀਂ ਜਾਣਾ। ਜਿੰਨੇ ਪਖੰਡੀ ਸਾਧ ਨੇ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਨੇ, ਕਦੇ ਉਹਨਾਂ ਨੂੰ ਤਲਬ ਨਹੀਂ ਕੀਤਾ। ਅਬ ਥੋੜ੍ਹੇ ਦਿਨ ਪਹਿਲਾਂ ਕੁਰਸੀ ਵਾਲਾ ਮੈਟਰ ਹੋ ਕੇ ਹਟਿਆ, ਕਦੇ ਤੁਸੀਂ ਤਲਬ ਨਹੀਂ ਕੀਤਾ। ਧੂਣਿਆਂ ਦੀ ਸਵਾਹ ਲੋਕਾਂ ਨੂੰ, ਸਿੱਖਾਂ ਨੂੰ ਖਵਾਈ ਜਾ ਰਹੀ, ਕਦੇ ਤੁਸੀਂ ਤਲਬ ਨਹੀਂ ਕੀਤਾ। ਪਰ ਨਹੀਂ ਕਰੋਗੇ ਕਿਉਂ? ਕਿਉਂਕਿ ਉੱਥੋਂ ਭਾਰੇ ਲਿਫਾਫੇ ਮਿਲ ਜਾਂਦੇ ਨੇ। ਹੱਥ 'ਚ ਕਿਰਪਾਨ ਫੜ ਕੇ ਉਹਨਾਂ ਕੋਲ ਚਲੇ ਜਾਣਾ, ਲਿਫਾਫਾ ਲੈ ਕੇ ਆ ਜਾਣਾ ਤੇ ਗੱਦੀ ਤੇ ਬਹਿ ਕੇ ਕੋਈ ਨਾ ਕੋਈ ਇੱਦਾਂ ਦਾ ਮੈਸੇਜ ਕਨਵੇ ਕਰ ਦੇਣਾ, ਅੱਗੇ ਬੋਲ ਦੇਣਾ, ਵੇਖੋ ਜੀ ਕੌਮ ਨੂੰ ਖਤਰਾ ਹੈ, ਕੌਮ ਨੂੰ ਸੰਭਲਣਾ ਚਾਹੀਦਾ। ਕੌਮ ਦੇ ਤੁਸੀਂ ਰੀਪਰਜ਼ੈਂਟਰ ਹੋ, ਕੌਮ ਦੇ ਤੁਸੀਂ ਨੁਮਾਇੰਦੇ ਹੋ। ਪਹਿਲਾਂ ਤੁਸੀਂ ਆਪਣੀ ਬੁੱਕਲ ਵਿੱਚ ਝਾਤੀ ਮਾਰੋ, ਆਪਣੇ ਆਪ ਨੂੰ ਸੰਭਾਲੋ। ਇਹ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਇੰਤਜ਼ਾ ਹੈ, ਹੱਥ ਜੋੜ ਕੇ ਮੇਰੀ ਰਿਕੁਐਸਟ ਹੈ, ਆਪਣੇ ਮਿਆਰ ਨੂੰ ਨਾ ਡੇਗੋ, ਨਾ ਅਕਾਲ ਤਖਤ ਦੇ ਮਿਆਰ ਨੂੰ ਡਿੱਗਣ ਦਿਓ। ਉੱਚੀ ਜਗ੍ਹਾ ਹੈ, ਉਹਨੂੰ ਉੱਚੀ ਰਹਿਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।